ਪਹਿਲਾਂ 2 ਗਲਾਸ ਪਾਣੀ ਲੈ ਲੈਣਾ, ਜਿੱਦਾਂ ਆਪਾਂ ਇਹਦੇ 'ਚ ਆ ਦੇਖੋ ਪੈਨ ਦੇ ਵਿੱਚ ਐਡ ਅਪ ਕੀਤਾ।
ਠੀਕ ਹੈ।
ਉਹਦੇ ਤੋਂ ਬਾਅਦ ਇਹ ਪਾਣੀ ਨੂੰ ਆਪਾਂ ਉਬਲਣ ਦੇਣਾ, ਠੀਕ ਹੈ ਜੀ। ਆ ਦੇਖੋ, ਪਾਣੀ ਹੌਲੀ ਹੌਲੀ ਉਬਲ ਰਿਹਾ, ਗਰਮ ਹੋ ਰਿਹਾ ਜੀ। ਦੇਖੋ, ਇਹਨੇ ਹੁਣ ਆਹ ਭਾਪਾਂ ਜਿਹੀਆਂ ਛੱਡਣੀਆਂ ਸ਼ੁਰੂ ਕਰਤੀਆਂ ਜੀ। ਦੇਖੋ, ਇਹਦੀ ਜਿਹੜੀ ਡਸਟ ਸਾਫ਼ ਕਰਕੇ ਰੱਖੀ ਹੋਈ ਸੀ। 8 ਤੋਂ 10 ਪੱਤੇ ਆਪਾਂ 2 ਗਲਾਸ ਪਾਣੀ ਦੇ ਵਿੱਚ ਪਾਤੇ ਨੇ। ਇਹਨੂੰ ਪਾਣੀ ਨੂੰ ਅਸੀਂ ਚੰਗੀ ਤਰ੍ਹਾਂ ਰਿੱਝਣ ਦੇਣਾ। ਹੁਣ ਰਿੱਝ ਰਿੱਝ ਕੇ ਜਦੋਂ 2 ਗਲਾਸ ਪਾਣੀ ਇੱਕ ਗਲਾਸ ਬਣ ਗਿਆ ਤੁਹਾਡਾ, ਉਦੋਂ ਤੁਲਸੀ ਦੇ ਸਾਰੇ ਗੁਣ ਪਾਣੀ ਦੇ ਵਿੱਚ ਟਰਾਂਸਫਰ ਹੋ ਗਏ।
ਠੀਕ ਹੈ।
ਇਹਨੇ ਤੁਹਾਡਾ ਅੰਦਰੋਂ ਜੰਮਿਆ ਹੋਇਆ ਐਸਿਡ ਕੱਢਣ ਦੇ ਵਿੱਚ ਤੁਹਾਡੀ ਬਹੁਤ ਹੈਲਪ ਕਰਨੀ ਹੈ।
ਠੀਕ ਹੈ।
ਇੰਨੀ ਜ਼ਿਆਦਾ ਹੈਲਪ ਕਰਨੀ ਹੈ ਕਿ ਤੁਹਾਨੂੰ ਭੁੱਲ ਜਾਏਗਾ ਵੀ ਐਸਿਡ ਨਾਂ ਦੀ ਕੋਈ ਚੀਜ਼ ਤੁਹਾਨੂੰ ਸੀਗੀ ਕਦੀ।
ਕੀ ਬਾਤ ਹੈ!
ਹਾਂਜੀ।
ਤੇ ਪੀਣਾ ਕਿਸ ਕਿਸ ਟਾਈਮ ਹੈ ਜੀ? ਹੁਣੇ ਬਣ ਕੇ ਤਿਆਰ ਹੋ ਗਿਆ, ਇਹਨੂੰ ਪੁਣ ਕੇ ਅਸੀਂ ਅੰਦਰ ਪੱਤੇ ਛੱਡ ਦਈਏ ਤੇ ਪਾਣੀ ਪੁਣ ਲਈਏ?
ਦੇਖੋ, ਇਹਨੂੰ ਪੀਣ ਦਾ ਸਭ ਤੋਂ ਬੈਸਟ ਤਰੀਕਾ ਇਹ ਵੇ, ਦਿਹਾੜੀ 'ਚ ਤੁਸੀਂ ਕਿਸੇ ਟਾਈਮ ਵੀ ਪੀ ਸਕਦੇ ਹੋ। ਬੇਅੰਤ ਭੁੱਖ ਲੱਗੀ ਹੋਏ ਤਾਂ ਨਹੀਂ ਕਰਨਾ, ਵੀ ਤੁਹਾਨੂੰ ਲੱਗੇ ਵੀ ਪੇਟ ਮਾੜਾ ਜਿਹਾ ਖਾਲੀ ਹੈ ਹੁਣ, ਤੇ ਗੈਸ, ਐਸਿਡ, ਬਲੋਟਿੰਗ ਨੂੰ ਇਹ ਖਤਮ ਕਰਨ ਦੇ ਵਿੱਚ ਆਯੁਰਵੇਦ ਦੇ ਹਿਸਾਬ ਨਾਲ, ਮੇਰੇ ਹਿਸਾਬ ਨਾਲ, ਮੇਰੇ ਪੇਸ਼ੈਂਟਾਂ ਦੇ ਫੀਡਬੈਕ ਦੇ ਹਿਸਾਬ ਨਾਲ ਬਿਲਕੁਲ ਸਮਰੱਥ ਹੈ।